ਲਓ ਜੀ, ਕਰੋ ਫਿਰ ਸ਼ੌਂਕ ਅੱਜ ਆਪਣੇ
ਆ ਲੈ ਚੱਲੀਏ ਘਰੇ।
ਹਾਂ, ਲੈ ਚੱਲਾਂਗੇ।
ਕਬੂਤਰਾਂ ਦਾ।
ਲੈ ਫਿਰ ਵਿਖਾ ਦੇ ਮੁੰਡਿਆਂ ਨੂੰ।
ਆਈ ਜਾਂਦਾ
ਇਹ ਛੱਡਾਂਗੇ ਆਪਾਂ ਬਾਜੀ। ਪਹਿਲੀ ਬਾਈ ਛੱਡਦੀ ਇਹਨੂੰ, ਚੱਲ ਦੂਜੀ ਛੱਡਦਾ। ਝੁੰਬੇ ਛੱਡਾਂਗੇ ਇਹਨੂੰ ਬਾਈ ਸੌ ਵਾਲੀ ਐਂਟਰੀ ਦੇ ਜੰਟ ਵਾਲਿਆਂ ਦਾ।
ਏਜੰਟ ਵਾਲੇ ਦਾ। ਹੂੰ।
ਅਠਾਰਾਂ ਨੰਬਰ ਨਹੀਂ ਦਿਖਾਉਣਾ, ਅਠਾਰਾਂ ਨੰਬਰ ਲਗੋ ਦੇ ਇਹਦਾ, ਖਤਰਨਾਕ ਹੈ, ਭੈੜੀ ਨਸਲ ਹੈ। ਜਾਂਦੀ ਹੈ।
ਹਾਂ, ਚਲਾ ਕੇ
ਆ ਵੀ ਲੈ ਚੱਲਦੇ ਆ ਪੂਰਾ ਹੋਰ।
ਪੂਰਾ।
ਇਹਦਾ ਸਾਂਭ ਕੇ ਹੀ ਰੱਖਣਾ ਹੈ ਪਰਮਾਨੈਂਟ। ਇਹ ਇਹ ਤੈਨੂੰ ਗਿਫਟ ਕਰਤਾ ਮੈਂ।
ਅੱਖਾਂ ਵਿਖਾ, ਅੱਖਾਂ। ਮੈਨੂੰ
ਹਾਂ, ਲੈ ਜੀ ਅੱਜ ਡੱਬਾ ਲੈ ਜੀ।
ਆਪਣੀ ਜਦੋਂ ਜਿਹੜਾ ਮਰਜ਼ੀ ਲੈ ਜਾਈਏ, ਚੱਕਰ ਕੀ ਹੈ।
ਹੋਰ ਇਹਦਾ ਵੀ ਨਹੀਂ ਅਠਾਰਾਂ ਨੰਬਰ ਦਿਖਾਉਣਾ, ਇਹ ਵੀ ਖਤਰਨਾਕ ਹੈ।
ਸਵਾਰ ਕੇ ਵਿਖਾ ਦੋ ਪਹਿਲਾਂ ਕਬੂਤਰ ਵਿਖਾ।
ਲੈ ਕਬੂਤਰ ਵੇਖ ਲੈ,
ਹਾਂ, ਵਿਖਾ।
ਪੱਲੇ ਵੀ ਦੇਖ ਲੈ, ਪੱਲੇ ਤਾਂ ਹੈ ਆਈ ਜਾਂਦਾ ਸਾਰਾ ਆਈ ਜਾਂਦਾ। ਲੈ ਵੀ ਇਹਦਾ ਵੀ ਕਰਾ ਦੇ ਸ਼ੌਂਕ ਜੰਟੇ ਵਾਲੇ ਦਾ। ਕਬੂਤਰ ਦਿਖਾ ਦੇ ਪਹਿਲਾਂ,
ਊਂ ਕਰ ਇੱਧਰ ਨੂੰ ਇਹਦਾ ਛੱਡਣਾ,
ਇਹਦਾ ਪੱਲੇ ਵੇਖ ਲੈ, ਹਜੇ ਤਾਂ ਆਈ ਜਾਂਦੇ, ਕੰਨੀ ਵਾਲੇ ਫੰਗ ਰਹਿੰਦੇ ਆ।
ਇੱਧਰ ਮੂੰਹ ਖਾ ਕਰ ਇਹਦਾ,
ਲੈ ਮੂੰਹ ਦੇਖ ਲੈ, ਪੈਰ ਵੀ ਦੇਖ ਲੈ।
ਮਗਰੋਂ ਨਾ ਵਿਖਾ ਦੀ ਪੈਰ ਕਿਤੇ ਫੁਰ ਹੋਏ।
ਨਹੀਂ ਨਹੀਂ, ਐਵੇਂ ਮਗਰੋਂ ਦਿਖਾ ਦਾਂ ਪੈਰ। ਅੱਖਾਂ ਉੱਖਾਂ ਦਿਖਾ ਦੇ ਇਹਦੀਆਂ ਚੱਜ ਵਾਂਗੂ।
ਬਸ ਚਲ
ਲੈ ਵੀ ਡੱਬਿਆਂ ਸ਼ੌਂਕ ਕਰ ਹੁਣ ਤੂੰ ਮੁੰਡਿਆ। ਇਹ ਦਿਖਾ
ਦੂਜੀ ਅੱਖ ਵਿਖਾ। ਚਿੱਟੀਆਂ ਦਾ,
ਦੂਜੀ ਅੱਖ ਵੀ ਦੇਖ ਲੈ,
ਚਿੱਟੀ ਕਰ ਦਾ।
ਚਿੱਟੀ ਕਾਲੀ ਦਾ ਡੱਬਾ। ਇਹ ਤਾਂ ਆਇਆ ਹੀ ਪਿਆ ਸਾਰਾ, ਹੁਣ ਕੰਨੀ ਵਾਲੇ ਰਹਿ ਗਏ ਬਸ।
ਹੂੰ ਹੂੰ ਹੂੰ
ਇਹ ਵੀ ਛੱਡਦਾ ਏ ਬਾਜੀ, ਇਹ ਦੂਸਰਾ ਵਾਲੀ ਛੱਡਾਂਗੇ ਹੁਣ, ਦੂਸਰਾ ਵਾਲੇ ਉੱਡਣਗੇ।
ਹੂੰ ਹੂੰ ਕੋਈ ਛੱਡ ਲੈ ਇਹਨਾਂ ਨੂੰ, ਕੀ ਜਾਂਦੇ ਆ
ਹੋਰ ਇਹ ਜਾਂਦੇ ਨਹੀਂ, ਇਹ ਭਲਾ ਚਾਰ ਘਰਾਂ 'ਚ ਛੱਡ ਲੈ, ਮੋਟਰ ਤੇ ਛੱਡ ਲੈ ਕਿਸੇ ਦੇ, ਭਲਾ ਪੱਕੇ ਆ ਜਾਵਾਂ।
ਇਹ।
ਲੈ ਵੀ ਮੁੰਡਿਆ, ਇਹਦੇ ਕਰ ਤੂੰ ਦਰਸ਼ਨ। ਜਿਹੜਾ ਪੱਠਾ ਨੀ ਦਿਖਾਏ ਤੈਨੂੰ ਵੱਡੇ ਫੂੰਜੇ ਵਾਲਾ ਲੱਗੇ ਵਾਂਗੂ, ਉਹਦੀ ਮਾਂ ਇਹ।
ਹੂੰ
ਭਲਾ ਕਬੂਤਰੀ ਪੱਲੇ ਵੇਖ ਤੂੰ, ਫਿਰ ਕਰਾਉਣੇ ਆ ਸ਼ੌਂਕ ਸਾਰਾ।
ਵੱਡੀ ਜੰਟ ਵਾਲੀ ਸੋਲਾਂ ਹੰਬੀ ਹੈ।
ਹਾਂ, ਵੱਡੀ ਜੰਟੇ ਵਾਲੀ ਹੈ, ਸੋਲਾਂ ਹੰਬੀ।
ਹੂੰ
ਸਾਰੀ ਕਬੂਤਰੀ ਦਰਸ਼ਨ ਕਰਾ ਦੇ।
ਕਰਾਈ।
ਪੈਰ ਵੇਖ ਲੈ, ਇਹਦੇ ਨਹੁੰ ਵੀ ਹੈ ਨੀਗੇ, ਨਹੁੰ ਖਾ ਗਈ ਇਹਦੇ ਬਿੱਲੀ।
ਬਿੱਲੀ ਆ ਗਈ।
ਹਾਂ, ਬਿੱਲੀ ਖਾ ਗਈ। ਉਹ ਕਹਿੰਦੀ ਮੁਝੇ ਇਸਕੇ ਨਾਖੂਨ ਚਾਹੀਏ, ਮੈਂ ਕਿਹਾ ਲੈ ਜਾ।
ਪੁੰਜੇ ਕਲੈਰੀ ਪੁੰਜੇ ਪੰਗ ਸੋਲਾਂ ਇਹਦੇ।
ਸੋਲਾਂ ਫੰਗ ਹੈ, ਗਿਣ ਕੇ ਵੀ ਦਿਖਾ ਦਿੰਦੇ ਆ।
ਹੂੰ ਹੂੰ
ਇੱਕ, ਦੋ, ਤਿੰਨ, ਚਾਰ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ।
ਬਸ ਅੱਗੇ ਨੂੰ ਤਾਂ ਕੀ ਆ।
ਮੰਨਦਾ ਫਿਰ ਸੋਲਾਂ ਹੰਬੀ, ਕੱਲਾ ਕੱਲਾ ਫੰਗਣਾ ਹੈ।
ਹੂੰ ਚਲ
ਲੈ ਵੀ ਇੱਕ ਕਬੂਤਰੀ ਦੇ ਹੋਰ ਕਰ ਲਓ ਦਰਸ਼ਨ।
ਇਹ ਇਹ
ਇਹ ਗੁਰਦੇਵ ਕੇ ਲਈ ਹੈ, ਗੁਰਦੇਵ ਕੇ ਲਈ ਹੈ ਨਾ?
ਮਾਂ ਪਿਓ ਘਰੋਂ ਆਇਆ ਇਹਦੇ।
ਹੂੰ, ਗੁਰਦੇਵ ਕੇ ਘਰੋਂ ਆਇਆ। ਪੱਲੇ ਦੇਖ ਪਹਿਲਾਂ ਕਬੂਤਰੀ,
ਸਵਾਰ ਕੇ ਸ਼ੌਂਕ ਆ ਕਬੂਤਰ ਦਾ।
ਲੈ, ਪਹਿਲਾਂ ਸਵਾਰ ਕੇ ਅੱਖਾਂ ਉੱਖਾਂ ਵੇਖ ਜਮਾਂ।
ਹੂੰ।
ਗੁਰਦੇਵ ਕੇ ਘਰੋਂ ਆਈ ਹੈ ਸਾਵੀਂ, ਇਹਦੀ ਮਾਂ ਤੇ ਪੱਠੀ ਅੱਗੇ, ਪਿਓ ਵੀ ਜਮਾਂ।
ਪਿਓ ਵੀ। ਕੁਛ ਕਹਿਣਾ ਚਾਹੋਗੇ?
ਤੁਸੀਂ ਕਹਿਣਾ ਚਾਹੁੰਦੇ ਹੋ ਕੁਛ? ਬਾਕੀ ਕਮੈਂਟਾਂ ਕਰਕੇ ਦੱਸਿਓ।
ਆਪਣੇ ਕੋਲੇ ਇਹਦੇ ਨਾਲ ਦੀ ਆਪਣੇ ਕੋਲੇ ਇੱਕ ਉੱਥੇ ਉੱਥੇ
ਹਾਂ, ਜਮਾਂ ਸਾਵੀਂ। ਇਹਦੀ ਪੱਠੀ ਹੈ, ਇਹਦੀ ਇਹਦੀ ਪੱਠੀ ਹੈ ਆਪਣੇ ਕੋਲ ਹਨਾ।
ਤੇ ਵੱਡੀ ਆ ਵਾ, ਵੱਡੀ ਆ ਵਾ ਕਦੇ ਘਰੋਂ ਆਈ ਇਹ ਜਿਹੜੀ।
ਹਾਂ, ਜਮਾਂ।
ਇਹਦੀ ਪੱਠੀ ਆਪਣੇ ਕੋਲੇ।
ਇਹ ਆ ਵੱਡੀ ਕਿ ਇਹਦੇ ਮਾਂ ਪਿਓ ਵੱਡੇ? ਇਹ ਵੱਡੀ ਹੈ ਜਮਾਂ।
ਇਹ ਵੱਡੀ ਵੱਡੀ ਕਬੂਤਰੀ ਹੈ, ਕਦੇ ਘਰੋਂ ਆਈ।
ਅੱਛਾ, ਇਹ ਆਈ ਹੈ ਜਮਾਂ ਗੁਰਦੇਵ ਕੇ ਘਰੋਂ, ਜਮਾਂ ਸਾਵੀਂ।
ਹੂੰ ਹੂੰ
ਬਾਕੀ ਸਾਨੂੰ ਤਾਂ ਇੰਨਾ ਪਤਾ ਨਹੀਂ।
ਹੂੰ ਇਹ
ਇਹ ਹੈਗੀ ਦੋ ਹਜ਼ਾਰ ਪੱਚੀ ਦੀ, ਜਿਹੜੀ ਪਹਿਲੀ ਬਾਈ ਛੱਡਣੀ ਆਪਾਂ।
ਪੂਰੀ
ਪੂਰੀ, ਹਾਂ,
ਪੂਰੀ
ਪੂਰੀ ਦੇਖ ਤੂੰ ਪੂਰੀ। ਰੱਬ ਹੀ ਟੂਸਾ ਇਹਦਾ ਕਾਂਤ।
ਛੱਡ ਕੇ ਛੱਡ ਕੇ ਸਭ ਲੈ ਜਾਣੀਆਂ ਪੂਰੀਆਂ ਭਰੀਆਂ ਆਪਾਂ।
ਹੋਰ
ਛੱਡ ਲਗੇ ਬਸ।
ਇਹ ਛੱਡਣੀ ਆ ਆਪਾਂ ਮੌੜ ਮੰਡੀ।
ਠੀਕ ਆ।
ਹਾਂ, ਜੀਪ ਵਾਲੀ ਬਾਜੀ ਹੈ ਹੈਗੀ ਐ, ਵਿਸ਼ੇਸ਼ ਸਨਮਾਨ ਆ ਉੱਥੇ ਆਪਣਾ।
ਉਹ ਤਾਂ ਕਿਹੜੀ ਜੀਪ ਵਾਲੀ ਆ? ਠੀਕ ਹੈ, ਚੰਗਾ। ਲਓ ਕਰੋ ਵੀ ਮੁੰਡੇ ਸ਼ੌਂਕ ਮੀਰਾ ਵਾ ਪਿਓਰ ਜਮਾ ਰੁਪਈਆ।
ਵੱਡੀ ਜੋੜੀ ਐ।
ਆ ਖੱਟੀ ਕਾਲੀ ਦੀ ਹੈ ਨਾ ਕਬੂਤਰ ਟੁੰਡਾ, ਉਹ ਕਬੂਤਰੀ ਆ।
ਹੂੰ ਇਹਦਾ ਪੈਰ ਟੁੰਡਾ ਵਿਖਾ ਵੀ ਦਿਆ ਵੇ ਥੱਲੇ ਕਰ।
ਖੱਟੀ ਕਾਲੀ ਦੀ।
ਇਹ ਟੁੰਡਾ ਕਿਵੇਂ ਹੋ ਗਿਆ ਸੀ? ਅੱਛਾ,
ਲਓ ਵੀ ਮੁੰਡਿਓ, ਟਾਕੇ ਵਾਲੇ ਕਰੋ ਚੈੱਕ ਪਿਓਰ।
ਇੱਕ ਰੁਪਈਆ ਜਮਾਂ।
ਦੋ ਰੁਪਈਏ।
ਦੋ ਹੈ, ਠੀਕ ਹੈ।
ਹੂੰ
ਤੇ ਦੋ ਤੇ ਇੱਕ ਕਿੰਨਾ ਹੋ ਗਿਆ? ਤਿੰਨ ਹੋ ਗਏ ਫਿਰ ਇਹ ਤਾਂ। ਫਿਰ ਤਾਂ ਤਿੰਨ ਰੁਪਈਏ ਹੋ ਗਏ। ਉਹ ਕਬੂਤਰੀ ਆ, ਕਬੂਤਰ ਆ ਨਾ ਕਾਲੇ ਛੱਟਾਂ ਵਾਲਾ ਕਬੂਤਰ ਬਾਹਲਾ ਵੱਡਾ,
ਹੂੰ ਕਬੂਤਰ ਵੱਡਾ ਹੋਇਆ ਪਿਆ। ਬਾਹਲਾ ਕਿੱਡਾ ਹੈਗਾ।
ਬਹੁਤ ਪੁਰਾਣਾ, ਸੰਨ ਉੱਨੀ ਸੌ ਦਾ। ਸਾਰਿਆਂ ਨਾਲੋਂ ਪੁਰਾਣਾ ਕਬੂਤਰ ਕਿਹੜਾ? ਸਾਰਿਆਂ ਨਾਲੋਂ ਜਮਾਂ ਹੈਗਾ।
ਲਓ ਜੀ, ਕਰੋ ਚੈੱਕ ਵੱਡਾ ਪੂਰਾ।
ਜਿਹੜਾ ਦਿਖਾਇਆ ਸੀ ਨਾ ਪੱਠਾ, ਉਹਦਾ ਪਿਓ ਹੈ। ਜਮਾਂ ਡਿੱਟੋ ਕਾਪੀ ਹੈ, ਪੁੱਤ ਵੀ ਜਮਾਂ ਆਈ ਆ ਉਹਦੇ ਵੀ, ਬਸ ਉਹਦੇ ਟੂਸਿਆਂ ਵਾਲੇ ਆ, ਇਹਦੇ ਕੰਨੀਆਂ ਵਾਲੇ।
ਸਵਾਰ ਕੇ ਸ਼ੌਂਕ ਕਰਾਇਆ ਦਾ ਵੀ ਪੂਰੇ ਦਾ।
ਵਿਖਾਉਣੇ ਆ, ਪਹਿਲਾਂ ਪੱਲੇ ਪੁੱਲੇ ਵਿਖਾ ਦਈਏ।
ਪੂਛ। ਹੂੰ ਵੱਡਾ ਪੂਰਾ ਉਹਨੂੰ ਵਿਖਾ।
ਇਹ ਹੈ ਵੱਡਾ ਪੂਰਾ। ਅੱਖਾਂ ਵੇਖ ਇਹਦੀਆਂ, ਦੂਜੀ ਅੱਖ ਵੀ ਦੇਖ ਲੈ।
ਹੂੰ
ਸੋਹਣਾ ਕਬੂਤਰ
ਸੋਹਣਾ ਹੀ ਆ।
ਇਹ, ਦੇਖਣ 'ਚ ਹੀ ਸੋਹਣਾ ਕੱਲਾ, ਇਹਦੇ ਕੰਮ ਨਹੀਂ ਤੈਨੂੰ ਪਤਾ ਕੀ ਹੈ।
ਹੋਰ ਕੰਮ ਕੋਈ ਨਹੀਂ, ਦੱਸ ਦੇਣਗੇ ਬੱਚੇ ਜੀ।
ਹਾਂ, ਇਹ ਦੋ ਹਜ਼ਾਰ ਛੇ ਮਾਡਲ, ਇਹ ਦੋ ਹਜ਼ਾਰ ਛੇ ਮਾਡਲ ਹੈ।
ਹੂੰ ਦੋ ਹਜ਼ਾਰ ਛੇ ਮਾਡਲ ਹੈ।
ਹਾਂ, ਨਸਲ ਨਸਲ ਨਹੀਂ ਪਤਾ ਕਿਹੜੀ ਹੈ।
ਨਸਲ ਪਤਾ ਨਹੀਂ।
ਹਾਂ, ਪਰ ਦੋ ਹਜ਼ਾਰ ਛੇ ਮਾਡਲ ਹੈ।
ਬਸ
ਲੱਗਦਾ ਹੀ ਆ ਜਿਵੇਂ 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 ਕੱਲ ਪਰਸੋਂ ਹੀ ਕਢਾਇਆ ਹੁੰਦਾ।
ਨਸਲ ਜਿਹੜੀ ਆਪਣੇ ਕੋਲੇ ਆ ਉਹੀ ਨਸਲ ਆ।
ਹਾਂ, ਚਿੱਟੀਆਂ ਵਾਲੀ।
ਹਾਂ,
ਉਹ ਲੋਕਾਂ ਨੂੰ ਪਤਾ ਲੱਗ ਹੀ ਜਾਣਾ, ਕਹਿਣ ਦੀ ਲੋੜ ਹੀ ਨਹੀਂ, ਅੱਖਾਂ ਵੇਖ ਕੇ ਪਤਾ ਲੱਗ ਜਾਂਦਾ।
ਸਵਾਰ ਕੇ ਕਰਾ ਕੇ ਸ਼ੌਂਕ ਯਾਰ, ਮੂਹਰ ਫੜਾ ਐਨ ਪੱਲਿਆਂ ਦਾ ਨਹੀਂ, ਤੂੰ ਉਹ ਤਾਂ ਕਰਾ।
ਲੈ ਆਹ ਵੇਖ, ਪੱਲੇ ਵੇਖ ਕਬੂਤਰ ਦਾ, ਲੈ ਕਬੂਤਰ ਵੇਖ, ਸਾਰਿਆਂ ਨਾਲੋਂ ਵੱਡਾ ਕਬੂਤਰ ਹੈ ਸਾਰੇ ਖੁੱਡਿਆਂ 'ਚ, ਮੇਨ ਹੀ ਹੈ ਬਸ ਇੱਕ ਹਿਸਾਬ ਦਾ।
ਹੂੰ, ਮੁੱਢ
ਹਾਂ, ਮੋਢੀ ਹੈ। ਅਸੀਂ ਤਾਂ ਦੋ ਹਜ਼ਾਰ ਛੇ ਹੈ ਇਹ ਮਾਡਲ।
ਪਹਿਲਾਂ ਅੱਖਾਂ ਸ਼ੌਂਕ,
ਲਓ ਜੀ, ਮੀਰਾਬ ਦੇ ਦਰਸ਼ਨ ਕਰੋ ਹੁਣ।
ਦੂਜੀ ਵੀ ਅੱਖ ਵਿਖਾ,
ਮੈਂ ਦੂਜੀ ਵੀ ਅੱਖ ਦੇਖ ਲੈ, ਖੱਟੀ ਗਲੀ ਦਾ। ਹੁਣ ਪੱਲੇ ਦੇਖੋ, ਪਿਓਰ ਮੀਰਾਬ ਆ ਜਮਾਂ। ਇਹ ਹੈ ਮੀਰਾਬ।
ਪੈਰ ਵਿਖਾਈ ਮੁੱਝਾ। ਹੂੰ
ਹੈਗਾ ਕਿ ਮੀਰਾਬ ਹੈ ਨਹੀਂਗਾ? ਚੱਕੋ, ਇਹ ਹੈ ਗੁਰਦੇਵ ਕਲਾ ਪਿਓਰ, ਉਹਨਾਂ ਦੇ ਘਰੋਂ ਆਇਆ ਗੁਰਦੇਵ ਕੇ।
ਆ ਬਈ, ਹਾਂ ਬਈ, ਆਹਾ।
ਪਹਿਲਾਂ ਕਬੂਤਰ ਵੇਖ ਲਾ ਸਾਰਾ।
ਹੂੰ,
ਇਹ ਕਿੰਨਾ ਮਾਡਲ ਹੈ ਜੀ?
ਇਹ ਤੂੰ ਮਾਡਲ ਤੋਂ ਕਿੱਲੇ ਪੱਲੇ ਵਿਖਾ।
ਇਹ ਮਾਡਲ ਬਹੁਤ ਪੁਰਾਣਾ। ਕੱਲ ਪਰਸੋਂ ਮੇਰੇ ਕੋਲ ਭੁਪਿੰਦਰ ਨੇ ਵੀ ਆਉਣਾ ਸੀ, ਬਾਈ ਦਾ ਪਹਿਲਾਂ ਹੀ ਉਹ ਹੋ ਗਿਆ, ਮਾੜਾ ਕੰਮ ਹੋਇਆ ਬਹੁਤ। ਮੈਂ ਟਾਈਮਿੰਗ ਦੇ ਰੱਖੀ ਸੀ ਬਾਈ ਨੂੰ। ਲਓ ਜੀ, ਹੁਣ ਆਪਾਂ ਚੱਲੇ ਆਂ ਘਰੇ। ਘਰੇ ਆ ਕੇ ਫਿਰ ਆਪਦੇ ਕਬੂਤਰਾਂ ਦੇ ਕਰਾਉਣੇ ਆ ਵੀਡੀਓ ਦਰਸ਼ਨ। ਕੱਲ ਨੂੰ ਪਾਵਾਂਗੇ ਵੀਡੀਓ ਉਹਨਾਂ ਦੀ, ਅੱਜ ਇਹ ਆਊਗੀ। ਆਹ ਖੜੀ ਆਪਣੀ ਐਕਟਿਵਾ। ਕੋਚ ਸਾਹਿਬ ਹੋਰੀ ਹੋਰੇ, ਕੋਚ ਸਾਹਿਬ ਕਹਿੰਦੇ ਅਚਾਰ ਲੈ ਕੇ ਜਾਣਾ। ਇਹ ਆਪਣਾ ਜਰਮਨ ਕਾਲੂ ਆ ਗਿਆ ਆਪਣਾ। ਕਾਲੂ ਆ, ਕਾਲੂ। ਲਓ ਜੀ, ਉਸਤਾਦ ਸਾਹਿਬ ਕਹਿੰਦੇ ਬੇਰ ਖਾਣੇ ਆ। ਬੇਰੀ ਤੇ ਵੇਖੋ, ਫਲ ਆਪਣੇ ਬਹੁਤ ਲੱਗਿਆ ਜਮਾ। ਉਸਤਾਦ ਸਾਹਿਬ ਹੋਰੀ ਬੇਰ ਤੋੜ ਰਹੇ ਆ। ਉਸਤਾਦ ਸਾਹਿਬ, ਲਫਾਫਾ ਲਫੂਫਾ ਭਰ ਦਈਏ।
ਹੂੰ,
ਆਵੇ ਜਮਾ ਸੇਬ ਵਰਗੇ ਬੇਰ ਆ ਜਮਾ।
ਪਰ ਲੈ
ਬੇਰ ਚੈੱਕ ਕਰੋ। ਕੋਚ ਸਾਹਿਬ ਹੋਰੀ ਆਨੰਦ ਲੈਂਦੇ ਹੋਏ ਪੂਰੇ। ਲਓ ਜੀ ਮਿੱਤਰੋ, ਹੁਣ ਆਪਾਂ ਚੱਲੇ ਆ ਘਰੇ, ਤੋੜਦੇ ਬੇਰ ਦੋ ਤਿੰਨ ਖਾਣ ਨੂੰ ਤੇ ਨਾਲੇ ਰੱਖ ਲਿਆ ਗੱਟਾ। ਉਸਤਾਦ ਸਾਹਿਬ ਹੋਰੀ ਐਕਟਿਵਾ ਚਲਾਈ ਜਾਂਦੇ ਆ, ਆਪਾਂ ਫਿਰਦੇ ਆ ਇਸ ਟਾਈਮ ਬੰਬੀਹੇ ਪਹੁੰਚ ਗਏ। ਦਸ ਮਿੰਟਾਂ 'ਚ ਘਰੇ ਜਾ ਕੇ ਪਹੁੰਚ ਗਏ ਤੇ ਬਣਾਉਣੇ ਅੱਜ ਵੀਡੀਓ ਵਾਡੀਓ, ਫਿਰ ਪਾਵਾਂਗੇ ਕੱਲ ਨੂੰ।
ਬਾਕੀ ਐਨ ਆਰ ਆਈ ਬਹੁਤ ਸਪੋਰਟ ਕਰਦੇ ਬਈ ਆਪਣੇ।
ਹਾਂ, ਬਾਕੀ ਆਪਣਾ ਭਰਾ ਯਾਰ ਆਪਾਂ ਨੂੰ ਬਹੁਤ ਸਪੋਰਟ ਕਰਦੇ ਆ, ਐਨ ਆਰ ਆਈ ਵੀਰ ਆਪਣੇ ਸਾਰੇ। ਬਾਬੇ ਦੀ ਕਿਰਪਾ ਨਾਲ ਕੰਮ ਬੱਲੇ ਬੱਲੇ ਆ ਜਮਾ, ਓਕੇ ਰਿਪੋਰਟਾਂ। Okay, bye bye. ਕਰੋ ਚੈੱਕ ਜੀ ਪੱਠੇ ਦੋ ਹਜ਼ਾਰ ਪੱਚੀ ਵਾਲੇ। ਪਹਿਲਾਂ ਤਾਂ ਆਹ ਚੀਜ਼ ਚੈੱਕ ਕਰੋ ਬਾਬੇ। ਆਹ ਗੋੜ ਰੰਗਾ ਚੈੱਕ ਕਰੋ, ਗੋੜ ਰੰਗਾ ਬਾਬੇ। ਇਹ ਦੱਸੋ ਯਾਰ ਕਮੈਂਟਾਂ 'ਚ ਲੱਠਾ ਕੇ ਲਗਾ ਹੈਗਾ। ਹੁਣ ਕਈ ਬੰਦੇ ਨੂੰ ਕਹਿਣਗੇ ਕਿ ਲੱਠਾ, ਜਿਹੜਾ ਪਾਰਖੂ ਬੰਦਾ ਉਹਨੂੰ ਪਤਾ ਹੋਊਗਾ ਕੀ ਇਹ ਲੱਠਾ ਕੇ ਲਗਾ। ਇਹ ਆ ਦੋ ਹਜ਼ਾਰ ਪੱਚੀ ਵਾਲੇ ਪੱਠੇ ਜਿਹੜੇ ਬਾਜ਼ੀਆਂ ਛੱਡਣੇ ਆ। ਪੱਠੇ ਪੱਠੇ ਪੱਠੀਆਂ ਉਧਰ ਐ, ਇਹ ਪੱਠੇ ਆ ਸਾਰੇ। ਕੱਲਾ ਕੱਲਾ ਦਿਖਾਣੇ ਆ ਸਵਾਰ ਕੇ ਜਮਾਂ। ਚੈੱਕ ਕਰੋ ਬਾਬੇ, ਚੈੱਕ ਕਰੋ ਪੱਠੇ ਸਾਰੇ, ਦੱਸਿਓ ਕਿਵੇਂ। ਲਓ ਜੀ, ਕਰੋ ਚੈੱਕ ਜਿਹੜੀਆਂ ਆਪਾਂ ਜੋੜੀਆਂ ਲਾ ਰੱਖੀਆਂ, ਜਿਹੜੇ ਆਪਾਂ ਰੋਕਣੇ ਆ ਬੱਚੇ। ਪਹਿਲਾਂ ਤਾਂ ਬੱਚੇ ਦਿਖਾਉਣੇ ਆ ਸਾਨੂੰ ਜਿਹੜੇ ਰੋਕੇ ਆ। ਬੱਚੇ ਵੇਖੋ ਤੁਸੀਂ, ਕਿਆ ਬਾਤ ਆ। ਆਹ ਕਬੂਤਰ ਵੇਖੋ, ਚੈੱਕ ਕਰਕੇ ਦੱਸੋ ਬਾਬੇ ਕਿਹੜੀ ਨਸਲ ਆ। ਜਿਹੜੇ ਬੰਦੇ ਨੂੰ ਪਤਾ ਉਹੀ ਕਮੈਂਟ ਕਰਕੇ ਦੱਸਿਓ ਕਿਹੜੀ ਨਸਲ ਚੋਂ ਹੈ। ਝੋਟਾ ਇਹ ਝੋਟਾ। ਇੱਕ ਚੀਜ਼ ਵਿਖਾਉਣੇ ਆ ਤੁਹਾਨੂੰ ਸਿਰਾ।
ਇੱਕ ਭੂਰਾ ਆ ਬੈਠਾ ਯਾਰ।
ਆਹ ਵੇਖੋ,
ਇਹ ਹੁਣ ਭਰਾ ਇਹ ਬਿਮਾਰ ਹੋ ਗਿਆ ਸੀ, ਮਸਾਂ ਹੀ ਬਚਾਇਆ ਭੈਣ ਚੋਦ।
ਉਸਤਾਦ ਸਾਹਿਬ ਵਰੀ ਉੱਧਰ ਫਿਰਦੇ ਆ।
ਇੱਕ ਤਾਂ ਹੀ ਲੈ ਕੇ ਜਾਵਾਂਗੇ ਦੋਵੇਂ, ਜਿਹੜਾ ਮਰਜ਼ੀ ਦੇ ਦੇ।
ਨਹੀਂ, ਹੁਣ ਤਾਂ ਕੋਈ ਨਹੀਂ ਨਾ, ਜਿਹੜਾ ਜੋੜਾ ਨਿਕਲਿਆ ਫੇਰ ਤਾਂ ਤੈਨੂੰ ਦੇ ਦਾਂਗੇ।
ਆਹ ਵੱਡੀ ਕਬੂਤਰੀ ਹੈ,
ਤੇ ਫੇਰ ਫਿਰ ਬੱਚੇ ਕਢਾ ਕੇ ਦੇਣਗੇ ਇਹਨਾਂ ਦੇ ਨਾਲ ਦੇ ਹੈ ਨਹੀਂ ਭੈਣ ਚੋਦ।
ਵੱਡੀ ਕਬੂਤਰੀ ਹੈ, ਤਰੰਗ ਜਾਈਏ।
ਤਾਂ ਹੀ ਤਾਂ ਮੈਂ ਉਹਦੇ ਨਾਲ ਮਰੀ ਜਾਂਦਾ ਵੀ ਕਬੂਤਰੀ ਲਿਆਉਣੀ ਬਣਾ ਕੇ।
ਤੇ ਵੱਡਾ ਭੂਰਾ ਸਾਡਾ ਹੈਗਾ ਆਪਣੇ ਕੋਲੇ।
ਉਹ ਭੈਣ ਚੋਦ ਕਬੂਤਰੀ ਹੈ ਨਹੀਂ ਉਹਨਾਂ ਨਾਲ ਦੀ।
ਕਬੂਤਰੀ ਹੈ ਨਹੀਂ।
ਸਿਆਪਾ ਤਾਂ ਇਹ ਹੈ ਵੀ ਕਬੂਤਰੀ ਹੈ ਨਹੀਂ।
ਤੇ ਆਪਾਂ ਕ- ਇਹ ਵੀ
ਉਹ ਅੱਡੋਂ ਨਾਲ ਭਰਾਵਾ ਉੱਡਦੇ ਨਹੀਂ।
ਚੈੱਕ ਕਰੋ ਬਾਬੇ ਕੋ ਨਸਲ।
ਕਿੰਨੇ ਹੀ ਜ਼ੋਰ ਲਾ ਲਈਏ, ਉੱਡਦੇ ਨਹੀਂ। ਦੂਜੇ ਨਾਲ ਭਾਵੇਂ ਭੈਣ ਚੋਦ ਦਿਨ ਚਾਰਾਂ ਲਾ ਲਈ, ਉੱਡਦੇ ਨਹੀਂ।
ਚਾਰ ਸੌ ਦੇ ਆ।
ਰਾਤ ਨੂੰ ਨਹੀਂ ਉੱਡਦੇ ਇਹ, ਉੱਡਦੇ ਨਹੀਂ।
ਤਰੰਗ ਚ ਆ ਗਈ, ਵੱਡੀ ਕਬੂਤਰੀ ਹੈ। ਬਹੁਤ ਚੰਗੇ, ਬਹੁਤ ਬੱਚੇ ਉੜਦੇ।
ਫੇਰ ਲੈ ਲੈ।
ਆ ਹੁਣ ਇਹ ਇਹ ਵੀ ਹੈ ਤਾਂ ਪੂਰੇ।
ਕਰੋ ਬਈ ਸ਼ੌਂਕ ਮੁੰਡਿਓ ਦੋ ਹਜ਼ਾਰ ਪੱਚੀ ਵਾਲੇ ਪੱਠਿਆਂ ਦਾ, ਪੱਠੀਆਂ ਦਾ।
ਹਾਂ, ਪਹਿਲੀ ਬਾਜੀ ਛੱਡਣੀ ਆ ਆਪਾਂ ਡੱਬੀ। ਕਿਹੜੇ ਪਿੰਡ ਛੱਡਣੀ ਹੈ ਪਹਿਲੀ ਬਾਜੀ? ਕਹਿੰਦੇ ਆ ਛੱਡਣੀ ਆ ਆਪਾਂ ਪਿੰਡ ਝੁੰਬੇ ਬਾਈ ਵਾਲੀ। ਤੇ ਦੂਜੀ ਬਾਜੀ ਛੱਡਣੀ ਆ ਆਪਾਂ ਆ ਬੈਠੀ ਰੱਤੀ, ਕਿਉਂਕਿ ਠੰਡ ਠੰਡ ਜਿਹੀਆਂ ਬਾਜੀਆਂ ਪਹਿਲਾਂ ਐਂ ਕੱਢਾਂਗੇ, ਫਿਰ ਆਹ ਕੱਢਾਂਗੇ ਡੱਬੀ ਕਾਕੇ ਵਾਲਿਆਂ ਦੀ। ਬਾਕੀ ਦੱਸਿਓ ਕਮੈਂਟ ਕਰਕੇ ਕਬੂਤਰ ਕਿਵੇਂ ਆ ਬਾਬੇ। ਆਹ ਚੈੱਕ ਕਰੋ, ਇੱਕ ਸਾਨੂੰ ਹੋਰ ਸਿਰਾ ਚੀਜ਼ ਦਿਖਾਉਣੇ ਆ, ਖੜ ਜਾਓ। ਲਓ ਜੀ, ਕਰੋ ਚੈੱਕ ਦੋ ਹਜ਼ਾਰ ਪੱਚੀ ਵਾਲੀਆਂ ਪੱਠੀਆਂ, ਸਾਰੀਆਂ ਪੱਠੀਆਂ ਪੱਠੀਆਂ। ਇੱਧਰ ਕਬੂਤਰੀਆਂ ਬੈਠੀਆਂ ਵੱਡੀਆਂ, ਆ ਕਬੂਤਰ ਬੈਠੇ ਆ। ਆਹ ਛੱਡਣੀ ਆ ਪਹਿਲੀ ਬਾਜੀ ਆਪਾਂ, ਜਮਾਂ ਪਹਿਲੀ ਬਾਜੀ। ਤੇ ਝੁੰਬੇ ਛੱਡਣੀ ਆ ਆਪਾਂ ਝੁੰਬੇ। ਗੋੜ ਰੰਗੀ ਚੈੱਕ ਕਰੋ ਬਾਬੇ।